ਇਹ 22 ਤਰੀਕ ਨੂੰ ਰਾਤ ਨੂੰ 11, 11:30 ਵਜੇ ਤਿੰਨ ਬੰਦੇ ਇੱਕੋ ਮੋਟਰਸਾਈਕਲ ਤੇ ਸਵਾਰ ਸੀਗੇ, ਵਿਦਆਊਟ ਨੰਬਰ, ਸਪਲੈਂਡਰ ਕਾਲੇ ਰੰਗ ਦਾ ਮੋਟਰਸਾਈਕਲ ਹੈ। ਉਹਦੇ ਵਿੱਚ ਇਹਨਾਂ ਨੂੰ ਡਰ ਦਿਖਾ ਕੇ ਤੋਂ ਇਹਦਾ ਮੋਬਾਈਲ ਤੇ ਨਾਲ ਕੁਝ ਨਕਦੀ ਖੋਹੀ ਸੀ। ਰੋਹਿਤ ਨਾਂ ਦੇ ਵਿਅਕਤੀ ਨੂੰ ਸਪਲੈਂਡਰ ਮੋਟਰਸਾਈਕਲ ਤੇ ਨਾਲ ਉਹਦੇ ਨਾਲ ਜਿਹੜਾ ਵਿਦਆਊਟ ਨੰਬਰ ਮੋਟਰਸਾਈਕਲ ਹੈਗਾ, ਉਹਨੂੰ ਕਾਬੂ ਕੀਤਾ, ਪੁੱਛਗਿੱਛ ਕੀਤੀ, ਜੋ ਵੀ ਉਹਦੇ ਕੋਲ ਨਾਲ ਟੋਟਲ ਸੱਤ ਮੋਬਾਈਲ, ਟੋਟਲ ਅੱਠ ਮੋਬਾਈਲ ਉਸ ਦਿਨ ਉਹਦੇ ਕੋਲੋਂ ਰਿਕਵਰ ਹੋਏ। ਇਹਦੇ ਕੋਲੋਂ, ਅਨੀਸ਼ ਦੇ ਕੋਲੋਂ ਦੋ ਮੋਬਾਈਲ ਫੋਨ ਮਿਲੇ ਨੇ ਤੇ ਦੂਸਰੇ ਦੇ ਕੋਲੋਂ 10 ਮਿਲੇ ਨੇ। ਟੋਟਲ ਹੁਣ ਸਾਡੇ ਕੋਲ 20 ਮੋਬਾਈਲ ਫੋਨ ਨੇ, ਇੱਕ ਦਾਤਰ ਹੈ ਜੀ, ਡਾਟ ਹੈ ਤੇ ਇੱਕ ਸਪਲੈਂਡਰ ਮੋਟਰਸਾਈਕਲ ਹੈ ਕਾਲੇ ਰੰਗ ਦਾ।
ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੋਇਆ।
ਦੇਖੋ, 20 ਮੋਬਾਈਲ ਨੇ, ਵੀ ਇੱਕ ਬੰਦੇ ਦੇ ਤੇ ਆ ਕੇ 20 ਆ ਗਏ ਨੇ। ਹੁਣ ਜਿੱਦਾਂ ਇਹ ਬੰਦਾ, ਇਹਦੇ ਨਾਲ 22 ਤਰੀਕ ਨੂੰ ਵਾਰਦਾਤ ਹੋਈ ਹੈ, ਅਗਲਾ ਇਸ ਸੋਚਣਾ ਹੁੰਦਾ ਕਿ ਹਾਂ ਵੀ ਚਲੋ ਚੱਲ ਗਿਆ ਜੀ ਮੋਬਾਈਲ, ਤੇ ਰਿਪੋਰਟ ਨਹੀਂ ਕਰਦਾ।
Ludhiana ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਦੋ ਮੁਲਜ਼ਮਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਇਸ ਵਿੱਚ ਤਿੰਨ ਲੋਕ ਸ਼ਾਮਿਲ ਨੇ, ਜਿਹਦੇ ਵਿੱਚੋਂ ਇੱਕ ਨਾਬਾਲਿਗ ਦੱਸਿਆ ਜਾ ਰਿਹਾ ਹੈਗਾ ਔਰ ਇਹਨਾਂ ਕੋਲੋਂ ਭਾਰੀ ਮਾਤਰਾ ਦੇ ਵਿੱਚ ਜਿਹੜੇ ਆ ਮੋਬਾਈਲ ਵੀ ਰਿਕਵਰ ਕੀਤੇ ਗਏ ਨੇ। ਦੱਸ ਦਈਏ ਕਿ ਇਹ ਸਨੈਚਿੰਗ ਕਰਨ ਦੇ ਲਈ ਲੋਕਾਂ ਨੂੰ ਤੇਜ਼ਧਾਰ ਹਥਿਆਰਾਂ ਦਾ ਡਰ ਦਿਖਾ ਕੇ ਜਿਹੜੀ ਹੈ ਉਹਨਾਂ ਦੇ ਨਾਲ ਲੁੱਟ-ਖੋਹ ਕਰਦੇ ਸੀਗੇ। ਕੀ ਹੈ ਪੂਰਾ ਮਾਮਲਾ, ਜਾਣਕਾਰੀ ਹਾਸਿਲ ਕਰਦੇ ਹਾਂ। ਸਰ, ਕਿੰਨੇ ਲੋਕ ਅੱਜ ਅਰੈਸਟ ਕੀਤੇ ਗਏ ਹੈਗੇ ਹੈ ਔਰ ਕਿਸ ਤਰ੍ਹਾਂ ਇਹ ਸਨੈਚਿੰਗ ਨੂੰ ਵਾਰਦਾਤ ਨੂੰ ਅੰਜਾਮ ਦਿੰਦੇ ਸੀ?
ਜਿਹੜਾ ਪਹਿਲੇ ਤੁਹਾਡੇ ਸਵਾਲ ਦਾ ਕੁਐਸਚਨ ਹੈ ਕਿ ਵੈਲ ਟੋਟਲ ਤੁਸੀਂ ਆਪ ਹੀ ਦੱਸਤਾ ਕਿ ਟੋਟਲ ਇਹਦੇ ਵਿੱਚ ਤਿੰਨ ਬੰਦੇ ਇਹਦੇ 'ਚ ਆਪਾਂ ਕਾਬੂ ਕੀਤੇ ਨੇ, ਦੋਵਾਂ ਨੂੰ ਅਰੈਸਟ ਕੀਤਾ ਗਿਆ, ਤੀਜਾ ਕਿਉਂਕਿ ਇੱਕ ਮਾਈਨਰ ਹੈਗਾ ਤੇ ਉਹਨੂੰ ਜਿਹੜੀ ਲੀਗਲ ਲੈਂਗੁਏਜ ਹੈਗੀ ਉਹਨੂੰ ਆਪਾਂ ਅਰੈਸਟ ਨਹੀਂ ਕਹਿ ਸਕਦੇ, ਉਹ ਜੋ ਉਹਦਾ ਪ੍ਰੋਪਰ ਜ਼ਾਬਤੇ ਨੂੰ ਆਪਾਂ ਉਹਨੂੰ ਕਸਟਡੀ 'ਚ ਲਿਆ ਹੈ। ਤੇ ਇਹ ਵਾਰਦਾਤ ਹੈਗੀ ਹੈ ਜੀ, ਸਾਨੂੰ ਰਿਪੋਰਟ ਹੋਈ ਹੈ ਪੁਲਿਸ ਨੂੰ 26 ਤਰੀਕ ਨੂੰ ਜੀ, 26 ਜੁਲਾਈ ਨੂੰ। ਇਨਸੀਡੈਂਟ ਹੈਗਾ ਇਹ 22 ਤਰੀਕ ਦਾ। ਇੱਕ ਵਿੱਕੀ ਨਾਮ ਦਾ ਇਹ ਆਪਣਾ ਇਨਸਾਨ ਹੈ, ਸਨ ਆਫ ਸੁਭਾਸ਼ ਕੁਮਾਰ, ਇਹ ਪ੍ਰੇਮ ਨਗਰ ਮੁਹੱਲੇ ਦਾ ਹੈਗਾ, ਲੁਧਿਆਣੇ ਦਾ। ਇਹਨੇ 26 ਤਰੀਕ ਨੂੰ ਆ ਕੇ ਰਿਪੋਰਟ ਦਿੱਤੀ ਸੀ ਕਿ ਹਾਂ ਵੀ ਮੇਰੇ ਨਾਲ ਇੱਕ ਵਾਰਦਾਤ ਕੀਤੀ ਆ ਸਰ ਚੀਮਾ ਚੌਂਕ ਦੇ ਵਿੱਚ। ਇਹ 22 ਤਰੀਕ ਨੂੰ ਰਾਤ ਨੂੰ 11, 11:30 ਵਜੇ ਤਿੰਨ ਬੰਦੇ ਇੱਕੋ ਮੋਟਰਸਾਈਕਲ ਤੇ ਸਵਾਰ ਸੀਗੇ, ਵਿਦਆਊਟ ਨੰਬਰ, ਸਪਲੈਂਡਰ ਕਾਲੇ ਰੰਗ ਦਾ ਮੋਟਰਸਾਈਕਲ ਹੈ। ਉਹਦੇ ਵਿੱਚ ਇਹਨਾਂ ਨੂੰ ਡਰ ਦਿਖਾ ਕੇ ਤੋਂ ਇਹਦਾ ਮੋਬਾਈਲ ਤੇ ਨਾਲ ਕੁਝ ਨਕਦੀ ਖੋਹੀ ਸੀਗੀ। ਉਹ ਬੰਦਾ ਨੂੰ ਆਪਾਂ ਜੀ ਇਹਦਾ FIR register ਕੀਤੀ 94 ਨੰਬਰ ਜੀ। ਇਹ ਹੈਗੀ ਸੈਕਸ਼ਨ 304, 351 BNS, ਜਿਹੜੀ ਵੇਰੀਅਸ ਸੈਕਸ਼ਨਸ ਹੈਗੀਆਂ ਉਹਦੇ ਅੰਦਰ, ਤੇ ਉਹਨੂੰ ਇਨਵੈਸਟੀਗੇਟ ਕੀਤਾ। ਇਨਵੈਸਟੀਗੇਟ ਦੇ ਦੌਰਾਨ ਹੀ 27 ਤਰੀਕ ਨੂੰ ਕੱਲ੍ਹ ਇਨਵੈਸਟੀਗੇਟਿੰਗ ਆਫੀਸਰ ਨੇ ਰੋਹਿਤ ਨਾਂ ਦੇ ਵਿਅਕਤੀ ਨੂੰ ਸਪਲੈਂਡਰ ਮੋਟਰਸਾਈਕਲ ਤੇ ਨਾਲ ਉਹਦੇ ਨਾਲ ਜਿਹੜਾ ਵਿਦਆਊਟ ਨੰਬਰ ਮੋਟਰਸਾਈਕਲ ਹੈਗਾ, ਉਹਨੂੰ ਕਾਬੂ ਕੀਤਾ, ਪੁੱਛਗਿੱਛ ਕੀਤੀ, ਜੋ ਵੀ ਉਹਦੇ ਕੋਲ ਕਸਟਡੀ ਦੇ ਵਿੱਚ ਉਸ ਵੇਲੇ ਮਿਲਿਆ ਅੱਠ ਮੋਬਾਈਲ ਫੋਨ, ਜਿਨ੍ਹਾਂ ਦਾ ਕਿ ਉਹ ਆਪਣਾ ਮਾਲਕੀ ਬਾਰੇ ਦੱਸ ਨਹੀਂ ਸਕਿਆ। ਤੇ ਫਿਰ ਇਸੇ ਕੇ ਕਾਬੂ ਕਰਦੇ ਕਰਕੇ ਫਿਰ ਇਹਨੂੰ ਜਦੋਂ ਪੁੱਛਗਿੱਛ ਕੀਤੀ ਹੈ ਤੇ ਉਹ ਜਿਹੜਾ ਵਿੱਕੀ ਦਾ ਮੋਬਾਈਲ ਸਨੈਚ ਹੋਇਆ ਸੀਗਾ ਮਿਤੀ 22 ਤਰੀਕ ਨੂੰ, ਉਹ ਰਿਕਵਰ ਹੋਇਆ ਤੇ ਨਾਲ ਟੋਟਲ ਸੱਤ ਮੋਬਾਈਲ, ਟੋਟਲ ਅੱਠ ਮੋਬਾਈਲ ਉਸ ਦਿਨ ਉਹਦੇ ਕੋਲੋਂ ਰਿਕਵਰ ਹੋਏ ਆ। ਤੇ ਇੱਕ ਜਿਹੜਾ ਮਾਈਨਰ ਹੈ, ਉਹਨੂੰ ਜਦੋਂ ਅੱਜ ਪੁੱਛਗਿੱਛ ਵਾਸਤੇ ਲੈਂਦਾ, ਉਦੋਂ ਵੀ ਪੁੱਛਗਿੱਛ ਨੂੰ ਦੱਸਿਆ ਕਿ ਦੋ ਬੰਦੇ ਉਹਦੇ ਨਾਲ ਜਿਹੜੇ ਹੋਰ ਸੀ, ਉਹਨੂੰ ਦੱਸਿਆ ਕਿ ਇੱਕ ਬੰਦਾ ਹੈਗਾ ਆ ਅਨੀਸ਼ ਤੇ ਇੱਕ ਹੈਗਾ ਆਜ਼ਾਦ। ਇਹਦੇ 'ਚ ਅਨੀਸ਼ ਜਿਹੜਾ ਮਾਈਨਰ ਹੈ, ਇਹਦੇ ਕੋਲੋਂ, ਅਨੀਸ਼ ਦੇ ਕੋਲੋਂ ਦੋ ਮੋਬਾਈਲ ਫੋਨ ਮਿਲੇ ਨੇ ਤੇ ਦੂਸਰੇ ਦੇ ਕੋਲੋਂ 10 ਮਿਲੇ ਨੇ ਜੀ। ਟੋਟਲ ਹੁਣ ਸਾਡੇ ਕੋਲ 20 ਮੋਬਾਈਲ ਫੋਨ ਨੇ, ਇੱਕ ਦਾਤਰ ਹੈ ਜੀ, ਡਾਟ ਹੈ, ਤੇ ਇੱਕ ਸਪਲੈਂਡਰ ਮੋਟਰਸਾਈਕਲ ਹੈ ਕਾਲੇ ਰੰਗ ਦਾ।
ਅੱਛਾ ਸਰ, ਇਹ ਜਿਸ ਤਰ੍ਹਾਂ ਆਪਾਂ ਦੱਸ ਰਹੇ ਹਾਂ ਨਾ, ਮਾਈਨਰ ਛੋਟੀ ਜੀ ਉਮਰ ਦੇ ਵਿੱਚ ਹੀ ਹੈ ਨਾ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਅੰਜਾਮ ਦੇਣਾ, ਕਿੱਦਾਂ ਇਹ ਜਿਹੜੇ ਗਰੋਹ ਇਹਨਾਂ ਨੇ ਬਣਾਇਆ ਹੋਇਆ ਸੀਗਾ, ਇਹ ਆਪਸ 'ਚ ਜਾਣਦੇ ਆ ਇੱਕ ਦੂਸਰੇ ਨੂੰ ਔਰ ਮਾਈਨਰ ਨੂੰ ਇਹਨਾਂ ਨੇ ਕਿਸ ਤਰ੍ਹਾਂ ਬਰਗਲਾ ਕੇ ਆਪਣੇ ਨਾਲ ਲਾਇਆ?
ਇਹ ਤਿੰਨੇ ਹੀ ਆਪਸ ਦੇ ਵਿੱਚ ਇੱਕ ਦੂਜੇ ਨੂੰ ਜਾਣਦੇ ਨੇ ਜੀ, ਇਸਲਾਮਗੰਜ ਮਹੱਲੇ ਦੇ ਰਹਿਣ ਵਾਲੇ ਨੇ ਜੀ। ਠੀਕ ਹੈ ਜੀ। ਇਹ ਹੁਣ ਜਿੱਦਾਂ ਪਹਿਲਾਂ ਤੁਹਾਨੂੰ ਦੱਸਿਆ ਕਿ ਇਹਦੇ 'ਚ ਅਸੀਂ ਹੁਣ ਜਿਹੜੇ ਦੋ ਬੰਦੇ ਹੈਗੇ ਨੇ, ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਜੋ ਬਣਦਾ ਹੈ ਰਿਮਾਂਡ ਲਵਾਂਗੇ ਤੇ ਫਿਰ ਡਿਟੇਲਡ ਪੁੱਛਗਿੱਛ ਕਰਾਂਗੇ ਕਿ ਇਹ ਬੰਦੇ ਸੈਲਫ ਮੋਟੀਵੇਟਡ ਨੇ ਤੇ ਜਾਂ ਕੋਈ ਇਹਨਾਂ ਦਾ ਕੋਈ ਪਿਛਲਾ ਇਤਿਹਾਸ ਵੀ ਹੈਗਾ, ਕਿਉਂਕਿ ਐਸ ਸੱਚ ਜਿਹੜੇ ਰਿਕਾਰਡਸ ਇਹਨਾਂ ਦੇ ਕੋਲ ਮਿਲੇ ਨੇ ਜਾਂ ਜੋ ਪ੍ਰੀਲਿਮਿਨਰੀ ਇੰਟਰੋਗੇਸ਼ਨ ਆਪਾਂ ਜਿਹੜਾ ਮੇਨ ਬੰਦਾ ਹੈਗਾ ਇਹਨਾਂ ਦਾ ਰੋਹਿਤ, ਉਹ ਤੋਂ ਕੀਤੀ ਹੈ ਤੇ ਇਹਨਾਂ ਨੇ ਦੱਸਿਆ ਕਿ ਤਿੰਨੇ ਇਹ ਇਸਲਾਮਗੰਜ ਮਹੱਲੇ 'ਚ ਰਹਿੰਦੇ ਨੇ। ਹਜੇ ਪਿੱਛੇ ਬੈਕਗਰਾਉਂਡ ਇਹਨਾਂ ਦੀ ਕਿਸ ਸਟੇਟ ਨਾਲ, ਪੰਜਾਬ ਨਾਲ ਲੱਗਦੀ ਹੈ ਜਾਂ ਕਿਸੇ ਅਦਰ ਸਟੇਟ ਤੋਂ ਇੱਥੇ ਵਾਸਤੇ ਇੱਥੇ ਆਏ ਨੇ, ਉਹ ਅਸੀਂ ਹੁਣ ਡਿਟੇਲਡ ਇੰਟਰੋਗੇਸ਼ਨ ਦੌਰਾਨ ਉਹ ਚੀਜ਼ ਸਾਹਮਣੇ ਲੈ ਕੇ ਆਵਾਂਗੇ ਕਿ ਇਹਨਾਂ ਦਾ ਜੋ ਸਾਨੂੰ ਦੱਸਿਆ ਆ, ਇਹਨਾਂ ਦੀ ਪਹਿਚਾਣ ਦੱਸੀ ਹੈ, ਪਹਿਚਾਣ ਸਹੀ ਹੈ, ਕਿਉਂਕਿ ਇਹਨਾਂ ਨੇ ਆਧਾਰ ਕਾਰਡ ਬਣਾਏ ਨੇ। ਹੁਣ ਤੁਹਾਨੂੰ ਪਤਾ ਹੀ ਹੈ, ਆਧਾਰ ਕਾਰਡ ਨੂੰ ਕੋਰਟ ਵੀ ਨਹੀਂ ਮੰਨਦੀ, ਉਹ ਕਹਿੰਦੀ ਕਿ ਆਧਾਰ ਕਾਰਡ ਬਣਾਇਆ ਜਾ ਸਕਦਾ ਹੈ। ਤੇ ਇਸ ਕਰਕੇ ਜਦੋਂ ਕਰਾਂਗੇ ਫਿਰ ਜੋ ਸਾਨੂੰ ਇਹਨਾਂ ਦੇ ਲੱਗਣਗੇ ਪਿਛੋਕੜ ਇਹਨਾਂ ਦਾ ਕੀ ਹੈ, ਉੱਥੋਂ ਉਸ ਸਟੇਟ ਤੋਂ, ਉਸ ਡਿਸਟ੍ਰਿਕਟ ਤੋਂ ਤੇ ਉਸ ਥਾਣੇ ਤੋਂ ਵੈਰੀਫਾਈ ਕਰਾਂਗੇ।
ਅੱਛਾ ਸਰ, ਇੰਨੇ ਜ਼ਿਆਦਾ ਮੋਬਾਈਲ ਸਨੈਚ ਕਰਨਾ ਕਿਸੇ ਇੱਕ ਤੋਂ ਤਾਂ ਇਹਨਾਂ ਨੇ ਕੀਤਾ ਨਹੀਂ ਹੋਏਗਾ, ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੋਏਗਾ।
ਦੇਖੋ, 20 ਮੋਬਾਈਲ ਨੇ, ਵੀ ਇੱਕ ਬੰਦੇ ਦੇ ਤੇ ਆ ਕੇ 20 ਆ ਗਏ ਨੇ। ਹੁਣ ਜਿੱਦਾਂ ਇਹ ਬੰਦਾ, ਇਹਦੇ ਨਾਲ 22 ਤਰੀਕ ਨੂੰ ਵਾਰਦਾਤ ਹੋਈ ਹੈ, ਅਗਲਾ ਇਸ ਸੋਚ ਨਾਲ ਆਉਂਦਾ ਕਿ ਹਾਂ ਵੀ ਚਲੋ ਚੱਲ ਗਿਆ ਜੀ ਮੋਬਾਈਲ, ਤੇ ਰਿਪੋਰਟ ਨਹੀਂ ਕਰਦਾ। ਫਿਰ ਕਿਸੇ ਨਾਲ ਮੋਟੀਵੇਟ ਹੋ ਕੇ ਆਇਆ ਕਿ ਹਾਂ ਵੀ ਤੂੰ ਘੱਟੋ ਘੱਟ ਪੁਲਿਸ ਨੂੰ ਰਿਪੋਰਟ, ਤੇਰਾ ਮੋਬਾਈਲ ਯੂਜ਼ ਕੀਤਾ ਜਾ ਸਕਦਾ ਆ। ਫਿਰ ਇਦਾਂ ਆਇਆ। ਹੁਣ ਆਹ ਜਿਹੜੇ ਹੁਣ 19 20 ਨੇ, ਇਹ ਹੁਣ ਅਸੀਂ ਪੂਰੇ Ludhiana ਜ਼ਿਲ੍ਹੇ ਦੇ ਵਿੱਚ ਇਹਨਾਂ ਨੂੰ SHO ਸਾਹਿਬ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਹਾਂ ਵੀ ਇਹਨਾਂ ਸਾਰਿਆਂ ਦੇ IMEI number ਲੈ ਕੇ ਤੇ ਇਹਨਾਂ ਸਾਰੇ SHOs ਨਾਲ, ਸਾਰੀ ਪੁਲਿਸ ਨਾਲ ਸ਼ੇਅਰ ਕਰੋ, ਸਾਈਬਰ ਵਾਲਿਆਂ ਨਾਲ ਸ਼ੇਅਰ ਕਰੋ, ਕਿਉਂਕਿ ਜਿਹੜੀ ਲੋਸਟ ਐਂਡ ਫਾਊਂਡ ਦੇ ਵਿੱਚ ਆਉਂਦੀ ਹੈ, ਉਹਦੇ ਵਿੱਚ ਮੋਬਾਈਲ ਨੰਬਰ ਚੱਲ ਜਾਂਦਾ ਹੈ। ਫਿਰ ਦੇਖਾਂਗੇ ਕਿ ਹਾਂ ਵੀ ਇਹ ਕਿਹਦਾ ਕਿਹਦੇ ਕੋਲ ਕਿੱਥੇ ਕਿੱਥੇ ਸਨੈਚਿੰਗ ਦੀ ਵਾਰਦਾਤ ਨੂੰ ਇੰਤਜ਼ਾਮ ਕਰਕੇ ਕੋਈ। ਬਾਕੀ ਜਿਹੜੀ ਇਹਨਾਂ ਨੇ ਦੱਸੀ ਆ, ਉਹ ਅਸੀਂ ਥਾਣਿਆਂ ਨਾਲ ਸੰਪਰਕ ਕਰ ਰਹੇ ਹਾਂ, ਜਿਨ੍ਹਾਂ ਦੇ ਸਾਨੂੰ ਪਤਾ ਲੱਗ ਗਏ ਨੇ, ਉਹਨਾਂ ਨੂੰ ਦੱਸਾਂਗੇ ਕਿ ਹਾਂ ਵੀ ਜਿਹੜੇ ਉਹਨਾਂ ਦੇ ਮਦਈ ਨੇ ਉਹ ਸਾਨੂੰ ਅਪਰੋਚ ਕਰਨ ਜਾਂ ਕੰਸਰਨ ਥਾਣੇ ਨੂੰ ਅਪਰੋਚ ਕਰਨ ਤੇ ਜੋ ਉਹਦਾ ਪ੍ਰੋਪਰ ਵੇ ਹੈਗਾ ਤੇ ਉਸ ਹਿਸਾਬ ਨਾਲ ਇਹ ਰਿਲੀਜ਼ ਕੀਤੇ ਜਾਣਗੇ।
ਅੱਛਾ, ਜਿਹੜੀ ਵਹੀਕਲ ਇਹਨਾਂ ਵੱਲੋਂ ਇਸਤੇਮਾਲ ਕੀਤੀ ਜਾਂਦੀ ਸੀ, ਬਾਈਕ ਜਿਹੜੀ ਇਸਤੇਮਾਲ ਕੀਤੀ ਜਾਂਦੀ ਸੀ, ਉਹਦੇ ਬਾਰੇ ਕੁਝ ਪਤਾ ਚੱਲਿਆ?
ਉਹ ਵਿਦਆਊਟ ਨੰਬਰ ਪਲੇਟ ਹੈ ਜੀ। ਉਹ ਇਹਦੇ ਜਿਹੜੀ ਇਹ ਚੈਸੀ ਨੰਬਰ ਔਰ ਜਿਹੜਾ ਹੈਗਾ ਇਹਦਾ, ਹਜੇ ਤਾਂ ਤੁਹਾਨੂੰ ਪਤਾ ਹੈ ਕਿ ਜਿਹੜੀ ਇਨੀਸ਼ੀਅਲ ਜਿਹੜੀ ਸਟੇਜ ਹੈਗੀ ਆ, ਇਹਦੇ ਵਿੱਚ ਫਿਰ ਅਗਲਾ ਸੋਚਦਾ ਕਿ ਜਿੰਨਾ ਕੁ ਬਚ ਲਈਏ ਉਨਾ ਕੁ ਠੀਕ ਹੈ। ਜੋ ਪੁਲਿਸ ਨੂੰ ਆਪਾਂ ਕਹਾਂਗੇ, ਇਨਵੈਸਟੀਗੇਟਿੰਗ ਆਫੀਸਰ ਨੂੰ ਕਹਾਂਗੇ, ਉਹ ਮੰਨ ਜਾਣਾ ਆ। ਲੇਕਿਨ ਪੁਲਿਸ ਇੱਥੇ ਤੱਕ ਨਹੀਂ ਹੈ। ਹੁਣ ਆਪਾਂ ਇਹ ਤਹਿ ਤੱਕ ਜਾਵਾਂਗੇ ਕਿ ਮੋਟਰਸਾਈਕਲ ਨੇ ਕਿੱਥੋਂ ਸਨੈਚ ਕੀਤਾ ਆ ਜਾਂ ਕਿੱਥੋਂ ਚੋਰੀ ਕੀਤਾ ਹੈ, ਜੋ ਵੀ ਹੈਗਾ ਉਹ ਫਿਰ ਆਪਾਂ ਤੁਹਾਨੂੰ ਡਿਟੇਲ ਇਹਦੇ ਵਿੱਚ ਬਾਅਦ ਚ ਦੱਸ ਦਾਂਗੇ।
ਸਰ, ਆਖਰੀ ਸਵਾਲ ਹੈ, ਲੱਗਦਾ ਕਿ ਕਾਫੀ ਜ਼ਿਆਦਾ ਜਿਹੜੀਆਂ ਵਾਰਦਾਤਾਂ ਹੱਲ ਹੋ ਸਕਦੀਆਂ ਨੇ ਇਹਨਾਂ ਦੇ ਪਕੜੇ ਜਾਣ ਨਾਲ?
ਦੇਖੋ, ਕੁਝ ਹੋ ਵੀ ਗਈਆਂ ਜੀ। ਹੁਣ ਜੇ 20 ਬੰਦੇ ਆਪਾਂ ਮੰਨ ਕੇ ਚੱਲੀਏ, ਹੁਣ ਇੱਕ ਬੰਦੇ ਨੇ ਜੇ ਆਪਾਂ ਮੰਨ ਕੇ ਚੱਲੀਏ ਉਹਦੇ ਕੋਲ ਦੋ ਮੋਬਾਈਲ, ਤਾਂ ਵੀ ਘੱਟੋ ਘੱਟ ਮੇਰੇ 17 18 ਵਾਰਦਾਤਾਂ ਹੋਣਗੀਆਂ ਜਿਹੜੀਆਂ ਕਿ ਸਾਨੂੰ ਰਿਪੋਰਟ ਕਈ ਹੋਈਆਂ ਵੀ ਹੋਣਗੀਆਂ।
ਵੇਰੀਅਸ ਪੁਲਿਸ ਸਟੇਸ਼ਨ ਦੇ ਵਿੱਚ, ਤੇ ਕਈ ਹੁਣ ਉਹ ਜੇ ਹੁਣ ਪਤਾ ਲੱਗ ਗਿਆ ਕਿਤੇ ਹੋਣਗੀਆਂ। ਹਾਂ, ਵਾਰਦਾਤਾਂ ਤਾਂ ਟਰੇਸ ਹੋਈਆਂ ਹੀ ਆ ਜੀ। ਜੇ ਹੁਣ ਇਹ ਫੜੇ ਗਏ ਨੇ ਤਿੰਨ ਜਣੇ, 20 ਮੋਬਾਈਲ, 20 ਮੋਬਾਈਲ ਇੱਕ ਰਿਕਵਰੀ ਹੁੰਦੀ ਹੈ ਜੀ। ਚਲੋ ਇਹ ਇੰਨਾ ਕਿ ਹਾਂ ਵੀ ਜੇ ਕਿਸੇ ਨੂੰ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਮੈਸੇਜ ਵੀ ਦੇ ਰਹੇ ਹਾਂ ਕਿ ਜੇ ਕਿਸੇ ਨਾਲ ਕੋਈ ਵਾਰਦਾਤ ਹੁੰਦੀ ਹੈ ਨਾ ਜੀ, ਤੇ ਜਿਹੜੇ ਸਾਡੇ 112 ਵਾਲੀ ਬਣੀ ਆ ਉਹਦੇ 'ਚ ਵੀ ਰਿਪੋਰਟ ਕਰਨ। ਪੁਲਿਸ ਕੋਲ ਆਉਣ ਵੇਲੇ ਬਿਲਕੁਲ ਵੀ ਝਿਜਕੋ ਨਾ। ਜੇ ਘੱਟੋ ਘੱਟ ਪੁਲਿਸ ਨੇ ਐਫਰਟ ਕਰਕੇ ਇਹਨੂੰ ਲੱਭ ਲੈਣਾ ਹੁੰਦਾ, ਕਿਉਂਕਿ ਚੋਰੀ ਔਰ ਜੁਰਮ ਕਦੀ ਛੁਪਦਾ ਨਹੀਂ ਹੈ, ਇਹਨੇ ਕਿਤੇ ਨਾ ਕਿਤੇ ਬੋਲਣਾ ਹੈ। ਠੀਕ ਹੈ, ਮਿਲੂਗਾ। ਫਿਰ ਬੰਦਾ ਕਹਿੰਦਾ ਹਾਂ ਕੋਈ ਗੱਲ ਨਹੀਂ, ਜਾਂ 2000 ਦੀ ਚੀਜ਼ ਆ, 5000 ਦੀ ਚੀਜ਼ ਆ, ਮੈਂ ਇੱਥੇ ਪੁਲਿਸ ਕੋਲ ਜਾ ਕੇ, ਇਸ ਜਿਹੜਾ ਸੋਚ ਨੂੰ ਲੈ ਕੇ ਪੁਲਿਸ ਕੋਲ ਨਾ ਆਓ। ਪੁਲਿਸ ਨੂੰ ਹਰ ਚੀਜ਼ ਨੂੰ ਇਨਫੋਰਮ ਕਰੋ। ਪੁਲਿਸ ਤੁਹਾਡੇ ਵਾਸਤੇ ਸਦਾ ਬੈਠੀ ਹੈ ਤੇ ਅਸੀਂ ਤੁਹਾਡੇ ਵਾਸਤੇ ਸਦਾ ਬੈਠੇ ਰਵਾਂਗੇ। Thank you.
ਮੇਰੇ ਨਾਲ ਐਸਐਚਓ ਸਰ ਵੀ ਮੌਜੂਦ ਨੇ। ਸਰ, ਕਿਸ ਤਰ੍ਹਾਂ ਕਿੰਨਾ ਇੱਕ ਤੁਹਾਡੇ ਕੋਲ ਕੰਪਲੇਂਟ ਆਂਦੀ ਹੈ ਕਿ ਇੱਕਦਮ ਟਰੇਸ ਕਰਨਾ ਉੱਦਾਂ ਦੇ ਖਾਸ ਕਰਕੇ ਅਪਰਾਧੀਆਂ ਨੂੰ, ਕਿਸ ਤਰ੍ਹਾਂ ਟੈਕਨੀਕਲੀ ਇਹਨਾਂ ਨੂੰ ਟਰੇਸ ਕੀਤਾ ਜਾਂ ਕਿਸ ਤਰ੍ਹਾਂ ਹੈ?
ਹਾਂਜੀ, ਟੈਕਨੀਕਲ ਜਿੱਦਾਂ ਸਰ ਏਸੀਪੀ ਸਰ ਨੇ ਦੱਸਿਆ ਹੈਗਾ, ਇਹਨਾਂ ਦੀ ਗਾਈਡਲਾਈਨ ਮੁਤਾਬਕ ਅਸੀਂ ਜਦੋਂ ਕੋਈ ਇਨਸੀਡੈਂਟ ਹੁੰਦਾ ਉਸ ਵੇਲੇ ਕੋਸ਼ਿਸ਼ ਕਰਦੇ ਹਾਂ ਸੀਸੀਟੀਵੀ ਕੈਮਰੇ ਜਿਹੜੇ ਉਸ ਏਰੀਆ ਦੇ ਲੱਗੇ ਹੈਗੇ ਆ ਉਹਨਾਂ ਦੇ ਨਾਲ ਜਿਹੜਾ ਹੈਗਾ ਜਾਂ ਸੇਫ ਸਿਟੀ ਦੇ ਜਿਹੜੇ ਕੈਮਰੇ ਹੈਗੇ ਨੇ ਉਹਨਾਂ ਨਾਲ ਤਾਲਮੇਲ ਕਰਕੇ ਇਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੇ ਉਹਨਾਂ ਦੀ ਫੋਟੋ ਮਿਲ ਜੇ ਤਾਂ ਜਿਹੜੇ ਉਹਨਾਂ ਦੀ ਫੋਟੋਆਂ ਹੈਗੀਆਂ ਕੰਸਰਨ ਥਾਣਿਆਂ ਨੂੰ ਦਿਖਾ ਕੇ ਜਾਂ ਪ੍ਰੀਵੀਅਸ ਜਿਹੜੀ ਕਿ ਹਿਸਟਰੀ ਉਹਨਾਂ ਨਾਲ ਚੈੱਕ ਕਰਨ ਦੀ ਕੋਸ਼ਿਸ਼ ਕਰੀਦੀ ਹੈ ਕਿ ਪਹਿਲਾਂ ਜੇ ਕੋਈ ਇਨਵੋਲਵ ਹੋਵੇ ਸਾਨੂੰ ਉਹਦੀ ਫੀਡਬੈਕ ਮਿਲ ਜਾਂਦੀ ਹੈ।
ਔਰ ਖਾਸ ਕਰ ਉਦੋਂ ਔਖਾ ਹੋ ਜਾਂਦਾ ਨਾ ਜਦੋਂ ਕੋਈ ਪਹਿਲਾਂ ਤੋਂ ਮਾਮਲਾ ਦਰਜ ਨਾ ਹੋਵੇ, ਜਿਸ ਤਰ੍ਹਾਂ ਇਸ ਕੇਸ ਦੇ ਵਿੱਚ ਆਇਆ ਕਿ ਇੱਕ ਜੁਵਨਾਈਲ ਆ, ਬਾਕੀ ਇਹਨਾਂ ਨੇ ਦੋਵਾਂ ਨੇ ਆਪਣਾ ਗਰੋਹ ਬਣਾ ਰੱਖਿਆ, ਤਾਂ ਕਿੰਨਾ ਕੁ ਮੁਸ਼ਕਿਲ ਹੋ ਜਾਂਦਾ ਇਹਨੂੰ ਟਰੇਸ ਕਰਨਾ?
ਜੀ ਬਿਲਕੁਲ, ਇਹ ਤਾਂ ਹੈ। ਹਾਂਜੀ, ਉਹ ਇਨਫੋਰਮੇਸ਼ਨ ਮਿਲੀ ਸੀ ਸਾਨੂੰ, ਜਦੋਂ ਵਾਰਦਾਤ ਹੋਈ ਅਸੀਂ ਉਦੋਂ ਹੀ ਫੋਲੋ ਅਪ ਕੀਤਾ, ਟੀਮਾਂ ਬਣਾ ਕੇ ਅਲੱਗ-ਅਲੱਗ ਜਗ੍ਹਾ ਤੋਂ, ਤੇ ਟਾਈਮ ਸਿਰ ਇਹ ਰਿਕਵਰੀ ਹੋ ਗਈ।
ਮਤਲਬ ਐਫਰਟਸ ਇੱਕਦਮ ਜਿਹੜੇ ਕੀਤੇ ਉਹਦਾ ਰਿਜ਼ਲਟ ਆ ਤਾਂ ਡਿਵੀਜ਼ਨ ਨੰਬਰ 2 ਵੱਲੋਂ ਐਫਰਟਸ ਜਿਹੜੇ ਕੀਤੇ ਉਹਦਾ ਰਿਜ਼ਲਟ ਆਇਆ।
ਜੀ ਬਿਲਕੁਲ ਇਸ ਤਰ੍ਹਾਂ।
ਘੱਟੋ ਘੱਟ 17 18 ਵਾਰਦਾਤਾਂ ਇਸ ਨਾਲ ਹੱਲ ਹੋ ਸਕਦੀਆਂ, ਕਿਉਂਕਿ 20 ਮੋਬਾਈਲ ਜਿਹੜੇ ਨੇ ਰਿਕਵਰ ਕੀਤੇ ਗਏ ਨੇ। ਔਰ ਖਾਸ ਕਰ ਜਿਸ ਤਰ੍ਹਾਂ ਸਰ ਨੇ, ਭਨੋਟ ਸਰ ਨੇ ਦੱਸਿਆ ਹੈਗਾ ਕਿ ਜ਼ੁਰਮ ਜਿਹੜਾ ਹੈ ਕਦੀ ਨਹੀਂ ਛੁਪਦਾ, ਇਸ ਕਰਕੇ ਜਿਹੜੀ ਇਹ ਛੋਟੀ ਉਮਰੇ ਬੱਚੇ ਇਸ ਰਾਹ ਤੇ ਤੁਰ ਪੈਂਦੇ ਨੇ, ਉਹਨਾਂ ਦੇ ਲਈ ਇੱਕ ਸਬਕ ਹੈ ਕਿ ਘੱਟੋ ਘੱਟ ਜਿਹੜਾ ਹੈਗਾ ਇਹਨਾਂ ਜ਼ੁਰਮ ਦੀਆਂ ਰਾਹਾਂ ਤੋਂ ਬਚਿਆ ਜਾਵੇ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana Live.